ਸ੍ਰੀ ਅਕਾਲ। ਕੱਲ੍ਹ ਜਿਹੜੀ ਘਟਨਾ ਹੋਈ 26 ਤਰੀਕ ਤੇ, ਔਰ ਮੈਂ ਦੇਖਦਾ ਇੱਥੇ ਤੁਸੀਂ ਲੰਬੇ ਸਮੇਂ ਤੋਂ ਜਿਹੜੀ ਯਾਤਰੀ ਆ ਰਹੇ ਆ ਦੇਸ਼ਾਂ ਵਿਦੇਸ਼ਾਂ ਤੋਂ, ਉਹਨਾਂ ਦੀ ਪਾਣੀ ਦੀ ਸੇਵਾ ਕਰਦੇ, ਲੰਗਰ ਦੀ, ਔਰ ਉਹਨਾਂ ਦੇ ਮਦਦ ਕਰਦੇ ਉਹਨਾਂ ਨੂੰ। ਕੱਲ੍ਹ ਜਿਹੜੀ ਇੱਥੇ ਘਟਨਾ ਹੋਈ, ਇੱਕ ਯੁਵਕ ਵੱਲੋਂ, ਨੌਜਵਾਨ ਵੱਲੋਂ ਪ੍ਰਤਿਮਾ ਦੇ ਜਿਹੜਾ ਉਹਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਤੇ ਹਥੌੜੇ ਮਾਰੇ ਗਏ ਆ ਔਰ ਜਲਾਇਆ ਗਿਆ। ਔਰ ਤੁਸੀਂ ਇਸ ਚੀਜ਼ ਨੂੰ ਪੂਰਾ ਦੇਖਿਆ ਹੋਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉੱਥੇ ਰਮਾਨ ਕਰਦੇ ਪਏ ਹਾਂ ਤੇ ਸਾਨੂੰ ਯਾਨੀ ਕਿ ਆਇਆ ਫਿਰ ਬਾਬਾ ਜੀ, ਆ ਵੇਖੋ ਕੀ ਹੋ ਰਿਹਾ, ਕਿ ਇੱਕ ਅਚਾਨਕ ਆਪਾਂ ਉੱਠੇ ਹਾਂ, ਜੁੱਤੀ ਵੀ ਆਪਾਂ ਨਹੀਂ ਪਾਈ ਤੇ ਲੋਕੀ ਵੀਡੀਓ ਬਣਾ ਰਹੇ ਨੇ, ਲੇਕਿਨ ਕੋਈ ਡੱਕਦਾ ਨਹੀਂ ਪਿਆ।
ਡੱਕਦਾ ਨਹੀਂ ਪਿਆ ਜੀ।
ਕੋਈ ਵੀਡੀਓ ਬਣਾ ਰਹੇ ਨੇ ਲੋਕੀ, ਪਰ ਉਹਨੂੰ ਕੋਈ ਡੱਕਦਾ ਨਹੀਂ ਪਿਆ। ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਆਪਾਂ ਤੇਗ ਕੱਢੀ।
ਤੇਗ ਕੱਢੀ, ਠੀਕ ਹੈ ਜੀ।
ਤੇਗ ਕੱਢ ਕੇ ਉਹਨੂੰ ਲਲਕਾਰਾ ਮਾਰਿਆ, "ਉਹ ਥੱਲੇ ਉਤਰੋ ਓਏ, ਇਹ ਕੀ ਕਰਦਾ ਓਏ?"
ਠੀਕ ਹੈ।
ਉਹ ਲਲਕਾਰਾ ਮਾਰਿਆ ਨਾ, ਫਿਰ ਉਹਨੇ ਆਪਣਾ ਹਥੌੜਾ ਜਿਹੜਾ ਜਦੋਂ ਵੇਖਿਆ ਤੇ ਸ੍ਰੀ ਸਾਹਿਬ ਹੱਥ 'ਚ ਹੈ। ਜਦੋਂ ਆਪਾਂ ਪੌੜੀ ਉੱਤੇ ਚੜ੍ਹਨ ਲੱਗੇ ਹਾਂ ਤੇ ਮਗਰੋਂ ਮੇਰੀ ਲੱਤ ਕਿਸੇ ਨੇ ਫੜ ਲਈ ਹੈ। ਇਹ ਨਹੀਂ ਪਤਾ ਲੱਗਾ ਕਿੰਨੇ ਫੜੀ ਹੈ, ਮਗਰੋਂ ਕਿਸੇ ਮੇਰੀ ਲੱਤ ਫੜ ਲਈ ਕਿਸੇ ਨੇ। ਤੇ ਅਗਰ ਲੱਤ ਨਾ ਫੜਦਾ ਤੇ ਹੋ ਸਕਦਾ ਸੀ ਉਹਦੀ ਆਪਾਂ ਲੱਤ ਚੁਕਾ ਦਿੰਦੇ।
ਔਰ ਸੰਤ ਜੀ, ਤੁਸੀਂ ਇਹ ਦੱਸੋ ਕਿ ਉਹਨਾਂ ਨਾਲ ਕੋਈ ਹੋਰ ਵੀ ਲੋਕ ਸੀਗੇ, ਇਕੱਲਾ ਸੀ ਉਹ?
ਉਹਦੇ ਕੋਲ ਹਥੌੜਾ ਹੈਗਾ ਸੀ, ਹੋਰ ਵਕਲ ਇਹ ਨਹੀਂ ਪਤਾ ਮੈਨੂੰ ਉਹਦੇ ਨਾਲ, ਲੇਕਿਨ ਵੇਖੋ, ਕੋਈ ਨਾ ਕੋਈ ਪਲਾਨ ਕਰਕੇ ਆਇਆ ਉਹ।
ਪਲਾਨ ਕਰਕੇ।
ਉਹ ਕੱਚਾ ਖਿਡਾਰੀ ਨਹੀਂ ਸੀ। ਜੇ ਕੋਈ ਕਹੇ ਪਾਗਲ ਹੈ, ਉਹ ਪਾਗਲ ਨਹੀਂ ਸੀ।
ਠੀਕ ਹੈ ਜੀ।
ਉਹ ਪਾਗਲ ਨਹੀਂ ਸੀ। ਦੇਖੋ, ਸੰਵਿਧਾਨ ਦਾ ਅਸੀਂ ਸਤਿਕਾਰ ਕਰਦੇ ਹਾਂ। ਸੰਵਿਧਾਨ ਹੈਗਾ ਕਿ ਅਸੀਂ ਉੱਚੀ ਬੋਲ ਸਕਦੇ ਹਾਂ, ਨਹੀਂ ਤੇ ਸਰਕਾਰਾਂ ਦਬਾਉਣਾ ਚਾਹੁੰਦੀਆਂ ਨੇ, ਭਾਵੇਂ ਕੋਈ ਵੀ ਸਰਕਾਰ ਆਵੇ, ਦਬਾਉਣਾ ਚਾਹੁੰਦੀਆਂ ਨੇ, ਲੇਕਿਨ ਸੰਵਿਧਾਨ ਹੈ ਜਿਹੜਾ ਸਾਨੂੰ ਬੋਲਣ ਦਾ ਹੱਕ ਦਿੰਦਾ ਪਿਆ।
ਬਹੁਤ ਵਧੀਆ।
ਤੇ ਸੰਵਿਧਾਨ ਕਰਕੇ ਹੀ ਵੇਖੋ, ਜਿਹੜੇ ਹੁਣ ਬੰਦੀ ਸਿੰਘ ਨੇ, ਉਹਨਾਂ ਦੇ ਧਰਨੇ ਲੱਗੇ ਨੇ, ਕਿਸਾਨ ਜਿਹੜੇ ਨੇ ਆਪਣੇ ਹੱਕਾਂ ਦੀ ਖਾਤਰ ਲੜਦੇ ਪਏ ਨੇ। ਇਹ ਕਿਸਾਨ, ਇਹ ਜਿਹੜਾ ਰਾਈਟ ਹੈਗਾ ਸੰਵਿਧਾਨ ਦਾ, ਤੇ ਤਾਂ ਹੀ ਆਪਾਂ ਆਪਣੀ ਮੰਗ ਕਰ ਸਕਦੇ ਹਾਂ। ਪਰ ਜਿੰਨੇ ਵੀ ਇਹ ਛੇੜਖਾਨੀ ਕੀਤੀ ਹੈ, ਬਹੁਤ ਮਾੜੀ ਕੀਤੀ ਹੈ, ਉਹਨੂੰ ਸਖਤ ਤੋਂ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੇ ਹੋਰ ਵੀ ਉਹਦੇ ਨਾਲ ਹੈ, ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਬਾਬਾ ਜੀ, ਆਪਣਾ ਨਾਂ ਦੱਸ ਕੇ ਆਪਣਾ ਇੱਕ ਸੁਨੇਹਾ ਦੇ ਦਿਓ ਲੋਕਾਂ ਨੂੰ ਭਾਈਚਾਰਾ ਬਣਾਉਣ ਵਾਸਤੇ।
ਵੇਖੋ, ਸੁਨੇਹਾ ਇਹੀ ਹੈ, ਨਾਂ ਸਾਡਾ ਅਮਰ ਸਿੰਘ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰਿਆਂ ਨੂੰ ਕਹੇ, ਇਹ ਜਿਹੜਾ ਇਹ ਭਾਈਚਾਰਾ ਸਾਰੇ ਬਣਾ ਕੇ ਰੱਖੋ। ਇਹ ਭਾਈਚਾਰੇ, ਵੇਖੋ, ਇਹ ਸ਼ਰਾਰਤੀ ਬੰਦੇ ਦਾ ਕੰਮ ਹੈ। ਜਿਹੜਾ ਬੰਦਾ ਸ਼ਰਾਰਤੀ ਹੁੰਦਾ, ਉਹਦਾ ਕੋਈ ਧਰਮ ਨਹੀਂ।
ਠੀਕ ਹੈ ਜੀ।
ਜਿਹੜਾ ਬੰਦਾ ਸ਼ਰਾਰਤੀ ਹੈ, ਉਹਦਾ ਕੋਈ ਧਰਮ ਨਹੀਂ। ਇਹ ਸ਼ਰਾਰਤੀ ਬੰਦੇ ਦਾ ਕੰਮ ਹੈ ਤੇ ਆਪਸ ਦੇ ਵਿੱਚ ਸਾਰਿਆਂ ਨੂੰ ਆਪਾਂ ਨੂੰ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ। ਭਾਈਚਾਰੇ ਵਿੱਚ ਤਰੇੜ ਨਹੀਂ ਹੋਣੀ ਚਾਹੀਦੀ। ਜਿਹੜਾ ਸ਼ਰਾਰਤੀ ਬੰਦਾ ਹੈ, ਉਹਨੂੰ ਨੱਥ ਜ਼ਰੂਰ ਪੈਣੀ ਚਾਹੀਦੀ ਹੈ।
ਠੀਕ ਹੈ ਜੀ, ਫਤਿਹ ਬੁਲਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।